ਮੇਰੀ ਫਰਸਟ ਕਾਮੇਡੀ ਮੂਵੀ ਸੀ। ਮੈਨੂੰ ਕਾਮੇਡੀ ਕਰਨਾ ਥੋੜ੍ਹਾ ਔਖਾ ਲੱਗਦਾ ਕਿਉਂਕਿ ਆਡੀਅੰਸ ਨੂੰ ਹਸਾਉਣਾ ਬਹੁਤ ਔਖਾ ਹੁੰਦਾ ਹੈ। ਫਸਟ ਟਾਈਮ ਮੈਨੂੰ ਲਹਿੰਦੇ ਪੰਜਾਬ ਆਰਟਿਸਟਾਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਔਰ ਮੈਨੂੰ ਲੱਗਦਾ ਸਮਟਾਈਮਸ ਤੁਸੀਂ ਕਿਸੇ ਪ੍ਰੋਜੈਕਟ 'ਚ ਵੱਧ ਕਰਦੇ ਹੋ, ਕਿਸੇ 'ਚ ਘੱਟ ਕਰਦੇ ਹੋ, ਪਰ ਮੇਨ ਹੁੰਦਾ as a team, as a artist ਤੁਹਾਡਾ ਮਕਸਦ ਇਹ ਹੋਣਾ ਚਾਹੀਦਾ ਤੁਸੀਂ ਡਿਲੀਵਰ ਕੀ ਕਰਨਾ ਚਾਹੁੰਦੇ ਹੋ। ਅਤੇ ਮੈਨੂੰ ਲੱਗਦਾ ਕਿ ਹਰੀਸ਼ ਜੀ ਨੇ, ਬਾਕੀ ਆਰਟਿਸਟਾਂ ਨੇ ਬਹੁਤ ਵਧੀਆ ਪਰਫੋਰਮੈਂਸ ਦਿੱਤੀ ਆ। ਜੋ ਇੱਧਰ ਦੇ ਆਰਟਿਸਟ ਉਹ ਸਾਡੇ ਕੋਲ ਹੀ ਆ, ਸਾਨੂੰ ਪਤਾ ਉਹਨਾਂ ਨੇ ਕਿਤੇ ਨਹੀਂ ਜਾਣਾ। ਔਰ ਜਦੋਂ ਪਤਾ ਹੋਵੇ ਕਿ ਅਸੀਂ ਪਤਾ ਨਹੀਂ ਮਿਲਣਾ ਹੈ ਕਿ ਨਹੀਂ ਦੁਬਾਰਾ ਮਿਲਣਾ ਹੈ, ਫਿਰ ਉਹ ਇੱਕ ਫੀਲਿੰਗ ਡਿਫਰੈਂਟ ਹੁੰਦੀ ਹੈ। ਉਹ ਕਿਤੇ ਨਾ ਕਿਤੇ ਉਹ ਜਿਹੜਾ ਲਹਿੰਦੇ ਔਰ ਚੜ੍ਹਦੇ ਪੰਜਾਬ ਦਾ ਇੱਕ ਫੀਲ ਹੈ ਨਾ, ਮੈਂ ਉਹ ਫੀਲ ਕੀਤਾ ਉੱਥੇ ਜਾ ਕੇ। ਅਸੀਂ ਸੁਣਦੇ ਸੀ ਆਪਣੇ ਵੱਡਿਆਂ ਤੋਂ ਕਹਾਣੀਆਂ ਤੇ ਉਦੋਂ ਕਹਾਣੀਆਂ ਹੀ ਰਹਿ ਜਾਂਦੀਆਂ ਨੇ, ਪਰ ਹੁਣ ਉਹ ਜਦੋਂ ਸਕਰੀਨ 'ਤੇ ਆਉਂਦਾ ਤੇ ਹੁਣ ਸਮਝ ਆਉਂਦਾ ਕਿ ਉਹ ਕਿੰਨੀ ਪੇਨ ਸੀਗਾ ਉਹਨਾਂ ਦੇ ਅੰਦਰ।
ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ। Daily Post Punjabi ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਜਸਵੀਰ ਕੌਰ ਸਵਾਗਤ ਕਰਦੀ ਹਾਂ। So Sharan is with me. ਬਹੁਤ ਬਹੁਤ ਮੁਬਾਰਕਾਂ ਫਿਲਮ ਦੇ drame aale।
Thank you so much. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
So how was experience? ਤੁਸੀਂ ਪਹਿਲੀ ਵਾਰ, ਅਸੀਂ ਆਮ ਤੌਰ ਤੇ ਨਾ ਸਾਨੂੰ ਤੁਹਾਨੂੰ ਸੀਰੀਅਸ ਰੋਲਸ ਦੇ ਵਿੱਚ ਦੇਖਦੇ ਹਾਂ, ਸੋ ਕਾਮੇਡੀ ਤੁਸੀਂ ਪਹਿਲੀ ਵਾਰ ਜ਼ੋਨਰ ਕੀਤਾ। How was the feeling and how was experience?
ਮੈਂ ਕੀਤੀ ਕਾਮੇਡੀ ਹੈ, ਪਰ ਆਫਟਰ ਹਾਫ ਨਾ ਮੈਂ ਖੁਦ ਖੁਦ ਥੋੜ੍ਹੀ ਇਮੋਸ਼ਨਲ ਜਿਹੀ ਹੋ ਗਈ ਹਾਂ, because yes, ਜੋ ਮੈਨੂੰ ਲੱਗਦਾ ਸੀ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਸੀ, ਇੱਕ ਲਹਿੰਦੇ ਔਰ ਚੜ੍ਹਦੇ ਪੰਜਾਬ ਦੇ ਵਿੱਚ ਜੋ ਇੱਕ ਥਿਨ ਜਿਹੀ ਲਾਈਨ ਹੈ, ਉਹਨੂੰ ਕਵਰ ਕਰਨ ਦੀ ਕੋਸ਼ਿਸ਼ ਕੀਤੀ ਹੈ ਅਤੇ ਮੈਨੂੰ ਲੱਗਦਾ ਕਿ ਸਾਡੀ ਪੂਰੀ ਟੀਮ ਨੇ ਜੋ ਮਿਹਨਤ ਕੀਤੀ ਹੈ, ਥੋੜ੍ਹਾ ਬਹੁਤ ਸਫਲ ਹੋਏ ਹਾਂ। ਔਰ ਹਾਂਜੀ, ਮੇਰੀ ਫਰਸਟ ਕਾਮੇਡੀ ਮੂਵੀ ਸੀ। ਮੈਨੂੰ ਕਾਮੇਡੀ ਕਰਨਾ ਥੋੜ੍ਹਾ ਔਖਾ ਲੱਗਦਾ ਕਿਉਂਕਿ ਆਡੀਅੰਸ ਨੂੰ ਹਸਾਉਣਾ ਬਹੁਤ ਔਖਾ ਹੁੰਦਾ ਹੈ, ਔਰ ਜੇ ਸਾਡੇ ਹਿੱਸੇ ਇੱਕ ਪਰਸੈਂਟ ਵੀ ਅਸੀਂ ਕਿਸੇ ਨੂੰ ਹਸਾ ਸਕੀਏ ਤਾਂ I think we are blessed for that. ਔਰ ਫਸਟ ਟਾਈਮ ਮੈਨੂੰ ਲਹਿੰਦੇ ਪੰਜਾਬ ਆਰਟਿਸਟਾਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਔਰ ਮੈਨੂੰ ਲੱਗਦਾ ਸਮਟਾਈਮਸ ਤੁਸੀਂ ਕਿਸੇ ਪ੍ਰੋਜੈਕਟ 'ਚ ਵੱਧ ਕਰਦੇ ਹੋ, ਕਿਸੇ 'ਚ ਘੱਟ ਕਰਦੇ ਹੋ, ਪਰ ਮੇਨ ਹੁੰਦਾ as a team, as a artist ਤੁਹਾਡਾ ਮਕਸਦ ਇਹ ਹੋਣਾ ਚਾਹੀਦਾ ਤੁਸੀਂ ਡਿਲੀਵਰ ਕੀ ਕਰਨਾ ਚਾਹੁੰਦੇ ਹੋ। ਅਤੇ ਮੈਨੂੰ ਲੱਗਦਾ ਕਿ ਹਰੀਸ਼ ਜੀ ਨੇ, ਬਾਕੀ ਆਰਟਿਸਟਾਂ ਨੇ ਬਹੁਤ ਵਧੀਆ ਪਰਫੋਰਮੈਂਸ ਦਿੱਤੀ ਆ ਅਤੇ ਉਹਨੂੰ ਪੂਰੇ ਆਪਣੇ ਇਮਾਨਦਾਰੀ ਨਾਲ ਡਿਲੀਵਰ ਵੀ ਕੀਤਾ ਹੈ।
ਸੋ ਪ੍ਰੋਮੋਸ਼ਨਸ ਦੇ ਟਾਈਮ ਤੁਸੀਂ ਕਰਤਾਰਪੁਰ ਸਾਹਿਬ ਵੀ ਜਾ ਕੇ ਆਏ ਹੋ and the most different thing is ਕਿ ਹੁਣ ਲਹਿੰਦੇ ਪੰਜਾਬ ਦੇ ਕਲਾਕਾਰਾਂ ਨਾਲ ਕੰਮ ਕੀਤਾ, ਉਹ ਐਕਸਪੀਰੀਅੰਸ ਡਿਫਰੈਂਟ ਸੀ ਇੱਥੋਂ ਦੇ ਕਲਾਕਾਰਾਂ ਨਾਲ ਕੰਮ ਕਰਨ ਨਾਲ?
ਨਹੀਂ, I think ਕਲਾਕਾਰ ਇੱਕੋ ਜਿਹੇ ਹੁੰਦੇ ਨੇ, ਬਸ ਠੀਕ ਹੈ, ਪਿਆਰ ਡਿਫਰੈਂਟ ਮੇਬੀ ਵੇ ਹੋ ਸਕਦਾ, ਕਿਉਂਕਿ ਜੋ ਇੱਧਰ ਦੇ ਆਰਟਿਸਟ ਉਹ ਸਾਡੇ ਕੋਲ ਹੀ ਆ, ਸਾਨੂੰ ਪਤਾ ਉਹਨਾਂ ਨੇ ਕਿਤੇ ਨਹੀਂ ਜਾਣਾ। ਔਰ ਜਦੋਂ ਪਤਾ ਹੋਵੇ ਕਿ ਅਸੀਂ ਪਤਾ ਨਹੀਂ ਮਿਲਣਾ ਹੈ ਕਿ ਨਹੀਂ ਦੁਬਾਰਾ ਮਿਲਣਾ ਹੈ, ਫਿਰ ਉਹ ਇੱਕ ਫੀਲਿੰਗ ਡਿਫਰੈਂਟ ਹੁੰਦੀ ਹੈ। ਕਿਉਂਕਿ ਮੈਂ ਉਹਨਾਂ ਨਾਲ ਲੰਡਨ ਵੀ ਜਦੋਂ ਸ਼ੂਟ ਹੋ ਰਿਹਾ ਸੀ ਮੈਂ ਮਿਲੀ ਸੀ, ਪਰ ਜਦੋਂ ਮੈਂ ਉਹਨਾਂ ਨੂੰ ਕਰਤਾਰਪੁਰ ਸਾਹਿਬ ਜਾ ਕੇ ਮਿਲੀ ਤਾਂ ਮੈਨੂੰ ਫੀਲ ਹੀ ਅਲੱਗ ਸੀ, ਜਿੱਦਾਂ ਬੜੇ ਟਾਈਮ ਦੇ ਵਿਛੜੇ ਅਸੀਂ ਉੱਥੇ ਮਿਲੇ ਹਾਂ। ਸੋ ਯੈਸ, ਉਹ ਕਿਤੇ ਨਾ ਕਿਤੇ ਉਹ ਜਿਹੜਾ ਲਹਿੰਦੇ ਔਰ ਚੜ੍ਹਦੇ ਪੰਜਾਬ ਦਾ ਇੱਕ ਫੀਲ ਹੈ ਨਾ, ਮੈਂ ਉਹ ਫੀਲ ਕੀਤਾ ਉੱਥੇ ਜਾ ਕੇ। ਔਰ ਮੈਨੂੰ ਲੱਗਦਾ ਜਿਨ੍ਹਾਂ ਨੇ ਉਹ ਰੀਅਲ 'ਚ ਫੀਲ ਕੀਤਾ ਹੋਊਗਾ, ਉਹਨਾਂ ਨੂੰ ਕਿੰਨਾ ਉਹ ਚੀਜ਼ ਹੋਈ ਹੋਊਗੀ। ਮਤਲਬ ਅਸੀਂ ਸੁਣਦੇ ਸੀ ਆਪਣੇ ਵੱਡਿਆਂ ਤੋਂ ਕਹਾਣੀਆਂ ਤੇ ਉਦੋਂ ਕਹਾਣੀਆਂ ਹੀ ਰਹਿ ਜਾਂਦੀਆਂ ਨੇ, ਪਰ ਹੁਣ ਉਹ ਜਦੋਂ ਸਕਰੀਨ 'ਤੇ ਆਉਂਦਾ ਤੇ ਹੁਣ ਸਮਝ ਆਉਂਦਾ ਕਿ ਉਹ ਕਿੰਨੀ ਪੇਨ ਸੀਗਾ ਉਹਨਾਂ ਦੇ ਅੰਦਰ।
ਸੋ ਜਿਵੇਂ ਜਦੋਂ ਅਸੀਂ ਰਿਵਿਊਜ਼ ਵੀ ਕਰ ਰਹੇ ਸੀ ਤਾਂ ਨਾ ਬ- ਇੱਕ ਚੀਜ਼ ਸੀ ਕਿ ਬੜੀ ਨਾ ਅਨਪ੍ਰੈਡਿਕਟੇਬਲ ਰਹੀ ਫਿਲਮ ਇੰਟਰਵਲ ਤੋਂ ਪਹਿਲਾਂ ਐਂਡ ਇੰਟਰਵਲ ਤੋਂ ਬਾਅਦ। ਸੋ ਜੇ ਜਿਹੜੀ ਇਹ ਅ, ਇੱਕ ਟਵਿਸਟ ਆਇਆ, because ਪਹਿਲਾਂ ਜਿਵੇਂ ਡਰਾਮੇ ਵਾਲਾ ਜੋ ਟਾਈਟਲ ਹੈ ਨਾ, ਉਹ ਐਕਚੁਅਲੀ ਲੱਗ ਰਿਹਾ ਸੀ ਕਿ ਹਾਂ, ਕਾਮਿਕ ਹੋਏਗਾ ਕੁਛ ਨਾ ਕੁਛ, ਬਟ ਇਨ the and ਉਹ ਬਹੁਤ ਜ਼ਿਆਦਾ ਇਮੋਸ਼ਨਲ ਸਾਈਡ ਤੇ ਚਲਾ ਗਿਆ। ਸੋ ਐਕਸਪੈਕਟਡ ਸੀ ਤੁਹਾਨੂੰ ਵੀ, ਮਤਲਬ ਲਾਈਕ ਦਰਸ਼ਕਾਂ ਦੇ ਵੱਲੋਂ ਬਹੁਤ ਜ਼ਿਆਦਾ ਅੱਛਾ ਰਿਵਿਊਜ਼ ਮਿਲ ਰਿਹਾ ਸਾਨੂੰ ਤਾਂ।
ਬਸ ਮੈਨੂੰ ਇਹੀ ਉਮੀਦ ਆ, ਕਿਉਂਕਿ ਅ, ਸੱਚੀ ਸਾਡੇ ਮੀਡੀਆ ਦਾ ਨਾ ਮੂਵੀਜ਼ ਨੂੰ ਰਿਵਿਊਜ਼ ਦੇਣਾ ਬਹੁਤ ਮਾਇਨੇ ਰੱਖਦਾ ਆ, ਕਿਉਂਕਿ ਤੁਹਾਡੇ ਰਿਵਿਊਜ਼ ਦੇ ਉੱਤੇ ਵੀ ਕਈ ਨਾ ਕਈ ਬਹੁਤ ਸਾਰੀਆਂ ਚੀਜ਼ਾਂ। ਔਰ ਮੈਂ ਚਾਹੁੰਦੀ ਹਾਂ ਕਿ ਇਹ ਨਹੀਂ ਕਹਿ ਰਹੀ ਕਿ ਤੁਸੀਂ ਜੋ ਜੈਨੂਅਨ ਰਿਵਿਊ ਹੈ ਤੁਸੀਂ ਉਹ ਦਿਓ, ਜੋ ਤੁਹਾਨੂੰ ਜਿੱਦਾਂ ਦਾ ਲੱਗਿਆ ਤੁਸੀਂ ਉਹ ਰਿਵਿਊ ਦਿਓ, ਪਰ ਮੈਨੂੰ ਲੱਗਦਾ ਕਿ ਆਡੀਅੰਸ ਤੱਕ, ਅਸੀਂ ਥੀਏਟਰ ਤੱਕ ਲਾਏ ਆ, ਥੀਏਟਰ ਤੋਂ ਅੱਗੇ ਆਡੀਅੰਸ ਤੱਕ ਤੁਸੀਂ ਸਾਡਾ ਮੈਸੇਜ ਪਹੁੰਚਾਉਣਾ ਹੈ। ਸੋ ਡਰਾਮੇ ਵਾਲੇ ਰਿਲੀਜ਼ ਹੋ ਰਹੀ ਹੈ, ਪਲੀਜ਼ ਤੁਸੀਂ ਆਪਣੀ ਫੈਮਿਲੀ ਫਰੈਂਡਸ ਨਾਲ ਜਾ ਕੇ ਜ਼ਰੂਰ ਦੇਖ ਕੇ ਆਇਓ। ਫੁੱਲ ਔਨ ਐਂਟਰਟੇਨਮੈਂਟ ਹੈ, ਬਹੁਤ ਵਧੀਆ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ। ਹੋਪ ਤੁਹਾਨੂੰ ਪਸੰਦ ਆਊਗਾ।
Thank you so much.